ਸ਼ੱਕੀ ਹਾਲਾਤਾਂ ਦੇ ਵਿੱਚ ਅੱਜ ਪਿਓ ਪੁੱਤ ਨਹਿਰ ਦੇ ਵਿੱਚ ਰੁੜ ਗਏ ਨੇ। ਇਹ ਤਸਵੀਰਾਂ ਸ੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕੀ ਪਿੰਡ ਵੜਿੰਗ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੜਿੰਗ ਤੋਂ ਗੁਜ਼ਰਦੀਆਂ ਦੋ ਜੋੜਾ ਨਹਿਰਾਂ ਦੇ ਵਿੱਚ ਪਿਓ ਪੁੱਤ ਰੁੜੇ ਨੇ। ਔਰ ਦੱਸ ਦਈਏ ਕਿ ਫਿਲਹਾਲ ਡਿੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਕਿ ਕਿਸ ਕਾਰਨਾਂ ਦੇ ਕਾਰਨ ਉਹ ਡਿੱਗੇ ਨੇ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪਿੰਡ ਵਾਸੀ ਤੇ ਪੁਲਿਸ ਦੇ ਵੱਲੋਂ ਪਿਓ ਪੁੱਤ ਦੀ ਭਾਲ ਕੀਤੀ ਜਾ ਰਹੀ ਹੈ। ਉੱਥੇ ਹੀ ਦੱਸ ਦਈਏ ਕਿ ਪਿਓ ਪੁੱਤ ਦੀ ਪਹਿਚਾਣ ਜੈਤੋ ਦੇ ਪਿੰਡ ਮੜਾਕ ਦੇ ਵਜੋਂ ਹੋਈ ਹੈ। ਤਾਂ ਪਿੰਡ ਵਾਸੀ ਤੇ ਪੁਲਿਸ ਦੇ ਵੱਲੋਂ ਲੱਭਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਔਰ ਤੜਕਸਾਰ ਇਹ ਘਟਨਾ ਵਾਪਰੀ ਹੈ, ਜਦ ਪਿਓ ਪੁੱਤ ਵੜਿੰਗ ਤੋਂ ਗੁਜ਼ਰਦੀਆਂ ਹੋਈਆਂ ਨਹਿਰਾਂ ਦੇ ਵਿੱਚ ਡਿੱਗੇ ਨੇ ਔਰ ਫਿਲਹਾਲ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਸ਼ੱਕੀ ਹਾਲਾਤਾਂ ਦੇ ਵਿੱਚ ਇਹ ਪਿਓ ਪੁੱਤ ਨਹਿਰ ਦੇ ਵਿੱਚ ਰੁੜੇ ਨੇ।